ਇੰਟਰਨੈਸ਼ਨਲ ਸਟੂਡੈਂਟਸ ਤੇ ਔਖੀ ਘੜੀ, ਗਾਇਕ ਹਰਫ ਚੀਮਾ ਨੇ ਵਿਦੇਸ਼ ਰਹਿੰਦੇ ਪੰਜਾਬੀਆਂ ਨੂੰ ਕੀਤੀ ਖਾਸ ਅਪੀਲ। ਪੰਜਾਬੀ ਗਾਇਕ ਹਰਫ ਚੀਮਾ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕੀਤੀ ਹੈ। ਕੁਝ ਦੇਰ ਪਹਿਲਾਂ ਸਾਂਝੀ ਕੀਤੀ ਇਸ ਪੋਸਟ ਦੇ ਵਿੱਚ ਹਰਫ ਚੀਮਾ ਨੇ ਇੰਟਰਨੈਸ਼ਨਲ ਸਟੂਡੈਂਟ ਤੇ ਆਈ ਔਖੀ ਘੜੀ ਨੂੰ ਬਿਆਨ ਕੀਤਾ ਹੈ। ਆਪਣੀ ਪੋਸਟ ਦੇ ਵਿੱਚ ਗਾਇਕ ਹਰਫ ਚੀਮਾ ਨੇ ਵਿਦੇਸ਼ ਰਹਿੰਦੇ ਪੰਜਾਬੀਆਂ ਨੂੰ ਖਾਸ ਅਪੀਲ ਵੀ ਕੀਤੀ। ਹਰਫ ਚੀਮਾ ਨੇ ਕਿਹਾ, ਸੰਸਾਰ 'ਚ ਆਰਥਿਕ ਮੰਦੀ ਸ਼ੁਰੂ ਹੋ ਚੁੱਕੀ ਹੈ। ਕੈਨੇਡਾ, ਅਮਰੀਕਾ 'ਚ ਲੋਕਾਂ ਨੂੰ ਨੌਕਰੀਆਂ ਤੋਂ ਜਵਾਬ ਮਿਲਣਾ ਸ਼ੁਰੂ ਹੋ ਗਏ ਹੈ। ਇਸ ਵੇਲੇ ਪੰਜਾਬੀਆਂ ਲਈ ਸਭ ਤੋਂ ਵੱਡੀ ਚੁਣੌਤੀ ਹੈ ਵਿਦਿਆਰਥੀ ਵੀਜ਼ੇ ਤੇ ਵਿਦੇਸ਼ ਆਏ ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ। ਪਹਿਲਾਂ ਤਾਂ ਇੱਧਰਲੇ ਪਰਿਵਾਰਾਂ ਨੂੰ ਉਹਨਾਂ ਦੀ ਮਜਬੂਰੀ ਸਮਝਣੀ ਪਵੇਗੀ, ਉਹਨਾਂ ਨੂੰ ATM machine ਸਮਝਣਾ ਬੰਦ ਕਰਨਾ ਪਵੇਗਾ। ਦੂਜਾ, ਉਹਨਾਂ ਦੇਸ਼ਾਂ 'ਚ ਪਹਿਲਾਂ ਜਾ ਕੇ ਸੈੱਟ ਹੋ ਚੁੱਕੇ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਜੇ ਉੱਥੇ ਸੱਚਮੁੱਚ ਆਪਣੇ ਪੰਜਾਬ ਦਾ ਕੁਝ ਭਲਾ ਹੁੰਦਾ ਹੈ ਤਾਂ ਇਹਨਾਂ ਬੱਚਿਆਂ ਨੂੰ ਵੀ ਆਪਣਾ ਸਮਝਣ। ਉਹ ਇਹਨਾਂ ਕੋਲੋਂ ਘੱਟ ਪੈਸੇ ਤੇ ਕੰਮ ਕਰਵਾਉਣ, ਮੂੰਹ ਮੰਗੀਆਂ ਕੀਮਤਾਂ ਤੇ ਬੇਸਮੈਂਟ ਦੇਣ ਦੀ ਹਰ ਗੱਲ ਇੰਟਰਨੈਸ਼ਨਲ ਸਟੂਡੈਂਟ ਉਹ ਕਰਦੇ ਹਨ, ਬੰਦ ਕਰਨ। ਕੋਈ ਵੀ ਪੰਜਾਬੀ ਕਿਤੇ ਵੀ ਜਾ ਕੇ ਘੱਟ ਨਹੀਂ ਕਰਦਾ, ਉਹਨਾਂ ਨੇ ਵੀ ਨਹੀਂ ਕੀਤੀ ਤੇ ਉਹ ਬੱਚੇ ਕੋਈ ਖੁਸ਼ੀ ਨੂੰ ਤੁਹਾਡੇ ਦੇਸ਼ 'ਚ ਨਹੀਂ ਆਏ। ਪੰਜਾਬ ਦੀਆਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜੀਆਂ ਤਾਂ ਇਹ ਲੱਖਾਂ ਰੁਪਏ ਲਾ ਕੇ ਤੁਹਾਡੇ ਦੇਸ਼ ਦੇ ਵਿੱਚ ਰੁਲਣ ਆਏ ਹਨ। ਇੱਕ ਬੇਨਤੀ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਹੈ, ਜੇ ਕੋਈ ਬੱਚਾ ਬੱਚੀ ਤੁਹਾਡੇ ਕੋਲ ਇੱਕ ਫਾਲਤੂ ਦਿਨ ਦਾ ਖਾਣਾ ਮੰਗ ਲੈਂਦਾ ਹੈ ਤਾਂ ਰੋਜ਼ ਵੀ ਆ ਜਾਂਦਾ ਹੈ ਤਾਂ ਕੋਈ ਵੱਡੀ ਗੱਲ ਨਹੀਂ, ਉਸ ਦੀ ਮੁਸ਼ਕਿਲ ਪੁੱਛੋ, ਨਾ ਕਿ ਉਸ ਬਾਰੇ ਗਲਤ ਬੋਲੋ। ਜਿਵੇਂ ਕਿ ਇੱਕ ਧੀ ਧਿਆਣੀ ਬਾਰੇ ਕੁਝ ਸ਼ਰਮਨਾਕ ਪੋਸਟਾਂ ਪਾਈਆਂ ਗਈਆਂ ਹਨ। ਵਾਹਿਗੁਰੂ ਨੇ ਤੁਹਾਡੀ ਸੇਵਾ ਲੰਗਰ ਵਰਗੀ ਥਾਂ ਤੇ ਲਾ ਕੇ ਤੁਹਾਨੂੰ ਮਾਣ ਬਖਸ਼ਿਆ ਹੈ। ਜੇ ਬੱਚਿਆਂ ਲਈ ਵੱਖਰੀ ਸਹਾਇਤਾ ਕੇਂਦਰ ਖੋਲ੍ਹ ਸਕੋ ਤਾਂ ਇਸ ਤੋਂ ਵੱਡੀ ਕੋਈ ਸਿੱਖੀ ਸੇਵਾ ਨਹੀਂ ਹੋ ਸਕਦੀ। ਆਖਰ ਦੇ ਵਿੱਚ ਹਰਫ ਚੀਮਾ ਨੇ ਕਿਹਾ, ਆਖਰੀ ਸਲਾਹ ਬਾਹਰ ਰਹਿ ਰਹੇ ਬੱਚਿਆਂ ਨੂੰ ਹੈ, ਵੇਲਾ ਹੈ ਕਿ ਆਪਸ ਦੇ ਵਿੱਚ ਗਰੁੱਪ ਬਣਾਓ ਤੇ ਲੋੜ ਵੇਲੇ ਇੱਕ ਦੂਜੇ ਦੀ ਜਿੰਨੀ ਹੋ ਸਕਦੀ ਹੈ ਮਦਦ ਕਰਨ ਦੀ ਕੋਸ਼ਿਸ਼ ਕਰੋ। ਸੋਸ਼ਲ ਮੀਡੀਆ ਨੂੰ ਆਪਣੀ ਤਾਕਤ ਬਣਾਓ, ਜੇ ਕੋਈ ਦੁੱਖ ਹੈ ਤਾਂ ਦੂਜਿਆਂ ਨਾਲ ਸਾਂਝਾ ਕਰੋ, ਘਰਦਿਆਂ ਨੂੰ ਦੱਸੋ, ਜੇ ਜ਼ਿਆਦਾ ਘਬਰਾਹਟ ਹੋਵੇ ਘਰ ਨੂੰ ਪਰਤ ਪਵੋ। ਤੁਹਾਡੀ ਰਾਜ਼ੀ-ਖ਼ੁਸ਼ੀ ਵੇਖਣਾ ਤੁਹਾਡੇ ਪਰਿਵਾਰ ਲਈ ਤੁਹਾਡੇ ਕੈਨੇਡਾ ਦੀ PR ਦੇ ਨਾਲੋਂ ਜ਼ਿਆਦਾ ਅਹਿਮ ਹੈ। ਹਰਫ ਚੀਮਾ ਦੀ ਇਸ ਪੋਸਟ ਤੇ ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਇੰਟਰਨੈਸ਼ਨਲ ਸਟੂਡੈਂਟਸ ਤੇ ਔਖੀ ਘੜੀ, ਗਾਇਕ ਹਰਫ ਚੀਮਾ ਨੇ ਵਿਦੇਸ਼ ਰਹਿੰਦੇ ਪੰਜਾਬੀਆਂ ਨੂੰ ਕੀਤੀ ਖਾਸ ਅਪੀਲ। ਪੰਜਾਬੀ ਗਾਇਕ ਹਰਫ ਚੀਮਾ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕੀਤੀ ਹੈ। ਕੁਝ ਦੇਰ ਪਹਿਲਾਂ ਸਾਂਝੀ ਕੀਤੀ ਇਸ ਪੋਸਟ ਦੇ ਵਿੱਚ ਹਰਫ ਚੀਮਾ ਨੇ ਇੰਟਰਨੈਸ਼ਨਲ ਸਟੂਡੈਂਟ ਤੇ ਆਈ ਔਖੀ ਘੜੀ ਨੂੰ ਬਿਆਨ ਕੀਤਾ ਹੈ। ਆਪਣੀ ਪੋਸਟ ਦੇ ਵਿੱਚ ਗਾਇਕ ਹਰਫ ਚੀਮਾ ਨੇ ਵਿਦੇਸ਼ ਰਹਿੰਦੇ ਪੰਜਾਬੀਆਂ ਨੂੰ ਖਾਸ ਅਪੀਲ ਵੀ ਕੀਤੀ।
harfcheema ਨੇ ਕਿਹਾ, ਸੰਸਾਰ 'ਚ ਆਰਥਿਕ ਮੰਦੀ ਸ਼ੁਰੂ ਹੋ ਚੁੱਕੀ ਹੈ। ਕੈਨੇਡਾ, ਅਮਰੀਕਾ 'ਚ ਲੋਕਾਂ ਨੂੰ ਨੌਕਰੀਆਂ ਤੋਂ ਜਵਾਬ ਮਿਲਣਾ ਸ਼ੁਰੂ ਹੋ ਗਏ ਹੈ। ਇਸ ਵੇਲੇ ਪੰਜਾਬੀਆਂ ਲਈ ਸਭ ਤੋਂ ਵੱਡੀ ਚੁਣੌਤੀ ਹੈ ਵਿਦਿਆਰਥੀ ਵੀਜ਼ੇ ਤੇ ਵਿਦੇਸ਼ ਆਏ ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ। ਪਹਿਲਾਂ ਤਾਂ ਇੱਧਰਲੇ ਪਰਿਵਾਰਾਂ ਨੂੰ ਉਹਨਾਂ ਦੀ ਮਜਬੂਰੀ ਸਮਝਣੀ ਪਵੇਗੀ, ਉਹਨਾਂ ਨੂੰ ATM machine ਸਮਝਣਾ ਬੰਦ ਕਰਨਾ ਪਵੇਗਾ। ਦੂਜਾ, ਉਹਨਾਂ ਦੇਸ਼ਾਂ 'ਚ ਪਹਿਲਾਂ ਜਾ ਕੇ ਸੈੱਟ ਹੋ ਚੁੱਕੇ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਜੇ ਉੱਥੇ ਸੱਚਮੁੱਚ ਆਪਣੇ ਪੰਜਾਬ ਦਾ ਕੁਝ ਭਲਾ ਹੁੰਦਾ ਹੈ ਤਾਂ ਇਹਨਾਂ ਬੱਚਿਆਂ ਨੂੰ ਵੀ ਆਪਣਾ ਸਮਝਣ। ਉਹ ਇਹਨਾਂ ਕੋਲੋਂ ਘੱਟ ਪੈਸੇ ਤੇ ਕੰਮ ਕਰਵਾਉਣ, ਮੂੰਹ ਮੰਗੀਆਂ ਕੀਮਤਾਂ ਤੇ ਬੇਸਮੈਂਟ ਦੇਣ ਦੀ ਹਰ ਗੱਲ ਇੰਟਰਨੈਸ਼ਨਲ ਸਟੂਡੈਂਟ ਉਹ ਕਰਦੇ ਹਨ, ਬੰਦ ਕਰਨ। ਕੋਈ ਵੀ ਪੰਜਾਬੀ ਕਿਤੇ ਵੀ ਜਾ ਕੇ ਘੱਟ ਨਹੀਂ ਕਰਦਾ, ਉਹਨਾਂ ਨੇ ਵੀ ਨਹੀਂ ਕੀਤੀ ਤੇ ਉਹ ਬੱਚੇ ਕੋਈ ਖੁਸ਼ੀ ਨੂੰ ਤੁਹਾਡੇ ਦੇਸ਼ 'ਚ ਨਹੀਂ ਆਏ। ਪੰਜਾਬ ਦੀਆਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜੀਆਂ ਤਾਂ ਇਹ ਲੱਖਾਂ ਰੁਪਏ ਲਾ ਕੇ ਤੁਹਾਡੇ ਦੇਸ਼ ਦੇ ਵਿੱਚ ਰੁਲਣ ਆਏ ਹਨ। ਇੱਕ ਬੇਨਤੀ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਹੈ, ਜੇ ਕੋਈ ਬੱਚਾ ਬੱਚੀ ਤੁਹਾਡੇ ਕੋਲ ਇੱਕ ਫਾਲਤੂ ਦਿਨ ਦਾ ਖਾਣਾ ਮੰਗ ਲੈਂਦਾ ਹੈ ਤਾਂ ਰੋਜ਼ ਵੀ ਆ ਜਾਂਦਾ ਹੈ ਤਾਂ ਕੋਈ ਵੱਡੀ ਗੱਲ ਨਹੀਂ, ਉਸ ਦੀ ਮੁਸ਼ਕਿਲ ਪੁੱਛੋ, ਨਾ ਕਿ ਉਸ ਬਾਰੇ ਗਲਤ ਬੋਲੋ। ਜਿਵੇਂ ਕਿ ਇੱਕ ਧੀ ਧਿਆਣੀ ਬਾਰੇ ਕੁਝ ਸ਼ਰਮਨਾਕ ਪੋਸਟਾਂ ਪਾਈਆਂ ਗਈਆਂ ਹਨ। ਵਾਹਿਗੁਰੂ ਨੇ ਤੁਹਾਡੀ ਸੇਵਾ ਲੰਗਰ ਵਰਗੀ ਥਾਂ ਤੇ ਲਾ ਕੇ ਤੁਹਾਨੂੰ ਮਾਣ ਬਖਸ਼ਿਆ ਹੈ। ਜੇ ਬੱਚਿਆਂ ਲਈ ਵੱਖਰੀ ਸਹਾਇਤਾ ਕੇਂਦਰ ਖੋਲ੍ਹ ਸਕੋ ਤਾਂ ਇਸ ਤੋਂ ਵੱਡੀ ਕੋਈ ਸਿੱਖੀ ਸੇਵਾ ਨਹੀਂ ਹੋ ਸਕਦੀ। ਆਖਰ ਦੇ ਵਿੱਚ harfcheema ਨੇ ਕਿਹਾ, ਆਖਰੀ ਸਲਾਹ ਬਾਹਰ ਰਹਿ ਰਹੇ ਬੱਚਿਆਂ ਨੂੰ ਹੈ, ਵੇਲਾ ਹੈ ਕਿ ਆਪਸ ਦੇ ਵਿੱਚ ਗਰੁੱਪ ਬਣਾਓ ਤੇ ਲੋੜ ਵੇਲੇ ਇੱਕ ਦੂਜੇ ਦੀ ਜਿੰਨੀ ਹੋ ਸਕਦੀ ਹੈ ਮਦਦ ਕਰਨ ਦੀ ਕੋਸ਼ਿਸ਼ ਕਰੋ। ਸੋਸ਼ਲ ਮੀਡੀਆ ਨੂੰ ਆਪਣੀ ਤਾਕਤ ਬਣਾਓ, ਜੇ ਕੋਈ ਦੁੱਖ ਹੈ ਤਾਂ ਦੂਜਿਆਂ ਨਾਲ ਸਾਂਝਾ ਕਰੋ, ਘਰਦਿਆਂ ਨੂੰ ਦੱਸੋ, ਜੇ ਜ਼ਿਆਦਾ ਘਬਰਾਹਟ ਹੋਵੇ ਘਰ ਨੂੰ ਪਰਤ ਪਵੋ। ਤੁਹਾਡੀ ਰਾਜ਼ੀ-ਖ਼ੁਸ਼ੀ ਵੇਖਣਾ ਤੁਹਾਡੇ ਪਰਿਵਾਰ ਲਈ ਤੁਹਾਡੇ ਕੈਨੇਡਾ ਦੀ PR ਦੇ ਨਾਲੋਂ ਜ਼ਿਆਦਾ ਅਹਿਮ ਹੈ। harfcheema ਦੀ ਇਸ ਪੋਸਟ ਤੇ ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।